ਮਤ ਪਤ ਤਨ ਸੁਖ ਸਹਿਜ ਅਨੰਦਾ। ਇਕ ਨਿਮਖ ਨ ਵਿਸਰੋ ਪਰਮਾਨੰਦਾ, ਪਰਮਾਨੰਦਾ, ਪਰਮਾਨੰਦਾ। ਹਰ ਦਰਸ਼ਨ ਕੀ ਮਨ ਪਿਆਸ ਘਨੇਰੀ, ਹਰ ਦਰਸ਼ਨ ਕੀ ਮਨ ਪਿਆਸ ਘਨੇਰੀ। ਭਨਤ ਨਾਨਕ, ਭਨਤ ਨਾਨਕ ਸਰਨ ਪ੍ਰਭ ਤੇਰੀ। ਹਰ ਦਰਸ਼ਨ ਕੀ ਮਨ ਪਿਆਸ ਘਨੇਰੀ, ਹਰ ਦਰਸ਼ਨ ਕੀ ਮਨ ਪਿਆਸ ਘਨੇਰੀ, ਮਨ ਪਿਆਸ ਘਨੇਰੀ, ਮਨ ਪਿਆਸ ਘਨੇਰੀ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਸੁਖਵੰਤ ਸਿੰਘ ਜੀ ਫਾਜ਼ਿਲਕਾ ਵਾਲੇ, ਬ੍ਰਹਮ ਗਿਆਨੀ ਸ਼੍ਰੀਮਾਨ 108 ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਨਿਰਮਲੇ। ਉਹਨਾਂ ਦੀ 55ਵੀਂ ਬਰਸੀ ਤੇ ਮਹਾਪੁਰਸ਼ਾਂ ਨੂੰ ਸਜਦਾ ਕਰਨ ਵਾਸਤੇ ਦੂਰੋਂ ਨੇੜਿਓਂ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਦੇ ਵਿੱਚੋਂ ਸੰਗਤਾਂ ਚੱਲ ਕੇ, ਬਾਹਰਲੀਆਂ ਸਟੇਟਾਂ ਤੋਂ ਸੰਗਤਾਂ ਚੱਲ ਕੇ, ਦਿੱਲੀ ਤੋਂ ਸੰਗਤਾਂ ਚੱਲ ਕੇ ਗੁਰਦਰਬਾਰ ਦੇ ਵਿੱਚ ਹਾਜ਼ਰੀ ਭਰਦੀਆਂ ਨੇ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸ਼੍ਰੀਮਾਨ ਮਹਾਂਪੁਰਸ਼ ਸੰਤ ਬਾਬਾ ਪ੍ਰੇਮ ਸਿੰਘ ਜੀ, ਅੰਸ਼ ਬੰਸ਼ ਧੰਨ ਧੰਨ ਬ੍ਰਹਮ ਗਿਆਨੀ 108 ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ, ਉਹਨਾਂ ਦੀ ਅੰਸ਼ ਬੰਸ਼ ਸ਼੍ਰੀਮਾਨ ਮਹਾਂਪੁਰਸ਼ ਸੰਤ ਬਾਬਾ ਪ੍ਰੇਮ ਸਿੰਘ ਜੀ, ਬਾਬਾ ਸੋਹਣ ਸਿੰਘ ਜੀ, ਬਾਬਾ ਮੋਹਨ ਸਿੰਘ ਜੀ ਖੁਸ਼ਦਿਲ ਨਿਰਮਲੇ, ਨਿਰਮਲੇ ਸੰਪਰਦਾ ਦੇ ਪਾਵਨ ਪਵਿੱਤਰ ਦਰਬਾਰ ਦੀਆਂ ਕਾਰ ਸੇਵਾਵਾਂ ਚੱਲ ਰਹੀਆਂ ਨੇ। ਆਪਣਾ ਨੇਕ ਯੋਗ ਦਸਵੰਧ ਜੋ ਪਾਲਕੀ ਸਾਹਿਬ ਤੇ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਸਤਿਗੁਰਾਂ ਦੇ ਜਿੱਥੇ ਪ੍ਰਕਾਸ਼ਮਾਨ ਹੋਣਾ ਹੈ, ਉੱਥੇ ਸ਼ੀਸ਼ੇ ਦੀ ਸੇਵਾ ਹੋਣੀ ਹੈ। ਬਹੁਤ ਸਾਰੀਆਂ ਸੇਵਾਵਾਂ ਹਜੇ ਗੁਰੂ ਕੇ ਦਰਬਾਰ ਦੀਆਂ ਬਾਕੀ ਨੇ। ਆਪਣਾ ਨੇਕ ਦਸਵੰਧ ਬਾਬਾ ਸੋਹਣ ਸਿੰਘ ਜੀ, ਬਾਬਾ ਮੋਹਨ ਸਿੰਘ ਜੀ ਖੁਸ਼ਦਿਲ ਨਿਰਮਲੇ, ਉਹਨਾਂ ਦੇ ਪਾਵਨ ਪਵਿੱਤਰ ਪਾਸ ਪਹੁੰਚਾ ਕੇ ਸਤਿਗੁਰ ਪਾਤਸ਼ਾਹ ਮਹਾਰਾਜ ਜੀ ਦੇ ਦਰ ਘਰ ਦੀਆਂ ਮਹਾਨ ਬਰਕਤਾਂ, ਦਰ ਘਰ ਦੀਆਂ ਮਹਾਨ ਖੁਸ਼ੀਆਂ ਲੈਣੇ ਨੇ। ਰਾਜਾ ਜੋਗੀ ਨਾਮ ਦੇ ਰਸੀਏ ਤਤ ਬੇਤੇ, ਬ੍ਰਹਮ ਗਿਆਨੀ ਸ਼੍ਰੀਮਾਨ 108 ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਨਿਰਮਲੇ, ਉਹਨਾਂ ਦੇ ਪਾਵਨ ਪਵਿੱਤਰ 55ਵੀਂ ਬਰਸੀ ਤੇ ਗੁਰੂ ਕੇ ਸੰਗਤਾਂ ਆ ਕਰਕੇ ਹਾਜ਼ਰੀ ਭਰੀਆਂ ਨੇ। ਜਿਨ੍ਹਾਂ ਨੇ ਜਲ ਪਾਣੀ ਛਕ ਲਿਆ, ਉਹਨਾਂ ਸੰਗਤਾਂ ਨੂੰ ਬੇਨਤੀ ਹੈ, ਗੁਰੂ ਕੇ ਪਾਵਨ ਪਵਿੱਤਰ ਪੰਡਾਲਾਂ ਵਿੱਚ ਆ ਕੇ ਸਜਣ ਦੀ ਕਿਰਪਾਲਤਾ ਕਰੋ। ਆਏ ਹੋਏ ਬੁਲਾਰਿਆਂ ਪਾਸੋਂ ਮਹਾਂਪੁਰਸ਼ਾਂ ਦੇ ਜੀਵਨ ਬਾਰੇ ਗੁਰੂ ਕੇ ਇਤਿਹਾਸ ਦੇ ਜ਼ਰੀਏ ਉਹਨਾਂ ਤੋਂ ਆਪਾਂ ਸਰਵਣ ਕਰਨ ਦੀ ਖੇਚਲਾ ਕਰਨੀ ਹੈ। ਆਓ ਭਾਈ ਸਾਹਿਬ ਭਾਈ ਸੁਖਚੈਨ ਸਿੰਘ ਜੀ ਮਿੱਡੇ ਵਾਲੇ, ਉਹਨਾਂ ਪਾਸੋਂ ਆਪਾਂ ਜੋ ਕੌਮ ਦਾ ਮਹਾਨ ਵਿਦਵਾਨ ਢਾਡੀ ਜਥਾ ਹੈ, ਉਹਨਾਂ ਪਾਸੋਂ ਆਪਾਂ ਗੁਰੂ ਕਾ ਹਰਜਸ ਆ ਜਿਹੜਾ ਉਹ ਸਰਵਣ ਕਰਨਾ ਹੈ। ਸਮੇਂ-ਸਮੇਂ ਮੁਤਾਬਕ ਸਾਰੇ ਬੁਲਾਰਿਆਂ ਨੇ ਹਾਜ਼ਰੀ ਭਰਨੀ ਹੈ। ਗੁਰੂ ਕੇ ਪਾਵਨ ਪਵਿੱਤਰ ਪੰਡਾਲਾਂ ਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਤਕਰੀਬਨ ਇੱਕ ਮਹੀਨੇ ਤੋਂ ਲੈ ਕਰਕੇ ਸ਼੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਦੇ ਵਿੱਚ ਆਪਣਾ ਨਾਮ ਦਰਜ ਕਰਵਾ ਕੇ ਸਤਿਗੁਰਾਂ ਦੇ ਮਾਲੇ ਦੀ ਮਣਕੇ ਦੀ ਤਰ੍ਹਾਂ ਸਤਿਗੁਰਾਂ ਦੇ ਮਾਲੇ ਦੇ ਵਿੱਚ ਪਰੋ ਕੇ ਗਏ ਨੇ। ਕਿਰਪਾ ਕਰਨ ਮਹਾਰਾਜ, ਜੋ ਜੋ ਮਨ ਦੀਆਂ ਭਾਵਨਾਵਾਂ ਲੈ ਕੇ ਅਸੀਂ ਸ਼੍ਰੀ ਅਖੰਡ ਪਾਠ ਸਾਹਿਬ ਕਰਵਾਏ ਨੇ, ਮਨ ਦੀਆਂ ਭਾਵਨਾਵਾਂ ਪੂਰੀਆਂ ਕਰਨ। ਆਓ ਧੰਨਵਾਦ ਭਾਈ ਸੁਖਚੈਨ ਸਿੰਘ ਜੀ ਸੀਤਲ, ਉਹਨਾਂ ਦੇ ਢਾਡੀ ਜਥੇ ਦਾ, ਸ਼੍ਰੀਮਾਨ ਮਹਾਂਪੁਰਸ਼ ਸੰਤ ਬਾਬਾ ਪ੍ਰੇਮ ਸਿੰਘ ਜੀ, ਬਾਬਾ ਮੋਹਨ ਸਿੰਘ ਜੀ, ਬਾਬਾ ਸੋਹਣ ਸਿੰਘ ਜੀ ਨਿਰਮਲੇ ਨਿੰਬਰੇ ਸੰਪਰਦਾ ਵੱਲੋਂ ਧੰਨਵਾਦ। ਗੁਰੂ ਕੇ ਪਾਵਨ ਪਵਿੱਤਰ ਪੰਡਾਲਾਂ ਦੇ ਵਿੱਚ ਹਾਜ਼ਰੀ ਭਰ ਰਹੇ ਜਥਿਆਂ ਦਾ ਧੰਨਵਾਦ, ਗੁਰੂ ਕੇ ਸੰਗਤਾਂ ਦਾ ਧੰਨਵਾਦ। ਬਹੁਤ ਸਾਰੀ ਫੈਸਿਲਿਟੀ ਅੱਜ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਜਿੱਥੇ ਅੰਤਾਂ ਦੀ ਗਰਮੀ ਪੈ ਰਹੀ ਸੀ, ਉੱਥੇ ਦੇਖੋ ਅੱਜ ਧੰਨ ਬਾਪੂ ਖੁਸ਼ਦਿਲ ਪਿਤਾ ਜੀ ਮਹਾਰਾਜ ਨੇ ਕਿੰਨੀ ਮਹਾਨ ਰਹਿਮਤ ਕੀਤੀ ਹੈ। ਅੱਜ ਠੰਡ ਸਾਨੂੰ ਮਹਿਸੂਸ ਹੋ ਰਹੀ ਹੈ, ਯਾਨੀ ਕਿ ਗਰਮੀ ਘੱਟ ਮਹਿਸੂਸ ਹੋ ਰਹੀ ਹੈ ਤੇ ਕਿਰਪਾ ਹੋ ਰਹੀ ਹੈ ਮਹਾਰਾਜ ਦੀ। ਆਓ ਇਸ ਜਰੀਏ ਆਪਾਂ ਇੱਕ ਜੈਕਾਰੇ ਦੇ ਨਾਲ ਬ੍ਰਹਮ ਗਿਆਨੀ ਸ਼੍ਰੀਮਾਨ 108 ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਪਿਤਾ ਜੀ ਮਹਾਰਾਜ ਦਾ ਸਵਾਗਤ ਕਰੀਏ, ਉਹਨਾਂ ਨੂੰ ਕੋਟ ਕੋਟ ਵਾਰ ਪ੍ਰਣਾਮ ਕਰੀਏ। ਬੋਲੇ ਸੋ ਨਿਹਾਲ। ਆਓ ਭਾਈ ਸੁਖਚੈਨ ਸਿੰਘ ਜੀ ਸੀਤਲ, ਉਹਨਾਂ ਦਾ ਢਾਡੀ ਜਥਾ ਆਪਾਂ ਨੂੰ ਗੁਰੂ ਕੇ ਪਾਵਨ ਪਵਿੱਤਰ ਇਤਿਹਾਸ ਦੇ ਨਾਲ ਜੋੜਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਰੰਗੀ ਦੀਆਂ ਤਾਰਾਂ ਵਿੱਚੋਂ, ਸਰੰਗੀ ਦੀਆਂ ਤਾਰਾਂ ਵਿੱਚੋਂ, ਦਾਸਾਂ ਦੀਆਂ ਵਾਰਾਂ ਵਿੱਚੋਂ,
ਸਰੰਗੀ ਦੀਆਂ ਤਾਰਾਂ ਵਿੱਚੋਂ, ਸਰੰਗੀ ਦੀਆਂ ਤਾਰਾਂ ਵਿੱਚੋਂ, ਦਾਸਾਂ ਦੀਆਂ ਵਾਰਾਂ ਵਿੱਚੋਂ,
ਸਰੰਗੀ ਦੀਆਂ ਤਾਰਾਂ ਵਿੱਚੋਂ, ਸਰੰਗੀ ਦੀਆਂ ਤਾਰਾਂ ਵਿੱਚੋਂ, ਦਾਸਾਂ ਦੀਆਂ ਵਾਰਾਂ ਵਿੱਚੋਂ,
ਸਰੰਗੀ ਦੀਆਂ ਤਾਰਾਂ ਵਿੱਚੋਂ, ਦਾਸਾਂ ਦੀਆਂ ਵਾਰਾਂ ਵਿੱਚੋਂ,
ਬੋਲੇ ਸਦਾ ਸੱਚ ਅਤੇ, ਬੋਲੇ ਸਦਾ ਸੱਚ ਅਤੇ ਸੱਚ ਦਾ ਹੀ ਰਾਜ ਹੋਵੇ। ਬੋਲੇ ਸਦਾ ਸੱਚ ਅਤੇ ਸੱਚ ਦਾ ਹੀ ਰਾਜ ਹੋਵੇ।
ਪੰਜਾਂ ਪਿਆਰਿਆਂ ਚੋਂ ਸੰਗਤ ਤੇ ਸਾਰਿਆਂ ਚੋਂ,
ਤੇਰੇ ਪੰਜਾਂ ਪਿਆਰਿਆਂ ਚੋਂ, ਤੇਰੇ ਪੰਜਾਂ ਪਿਆਰਿਆਂ ਚੋਂ, ਸੰਗਤ ਤੇ ਸਾਰਿਆਂ ਚੋਂ।
ਜੀ ਤੇਰੇ ਪੰਜਾਂ ਪਿਆਰਿਆਂ ਚੋਂ, ਤੇਰੇ ਪੰਜਾਂ ਪਿਆਰਿਆਂ ਚੋਂ, ਸੰਗਤ ਤੇ ਸਾਰਿਆਂ ਚੋਂ।
ਤੇਰੇ ਪੰਜਾਂ ਪਿਆਰਿਆਂ ਚੋਂ, ਸੰਗਤ ਤੇ ਸਾਰਿਆਂ ਚੋਂ।
ਤੇਰੇ ਹੀ ਤੇ।